ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਕੁਝ ਦਿਨਾਂ ਤੋਂ ਜਿਹੜਾ ਇੱਕ ਮੈਟਰ ਜਿਹੜਾ ਸੀ ਸਾਡੇ ਨਾਲੇ ਲਾਗੇ ਪਿੰਡ ਜਿਹੜਾ ਸੀ ਵਾਨ ਵਸਾਊ ਔਰ ਹੋਰ ਪਿੰਡ ਇੱਕ ਜਿਹੜਾ ਸੀ, ਮੈਨੂੰ ਉਹਦਾ ਥੋੜਾ ਨਾਂ ਯਾਦ ਘੱਟ ਆ, ਤੇ ਉਹਦੇ ਕਰਕੇ ਜਿਹੜੇ ਉੱਥੇ ਝਗੜਾ ਹੋਇਆ ਸੀ, ਇਹ 24 ਤਰੀਕ ਦਾ ਜਿਹੜਾ ਝਗੜਾ ਹੋਇਆ ਵਾ, ਜਿਨ੍ਹਾਂ ਵਿੱਚ ਚਾਰ ਪੰਜ ਬੱਚਿਆਂ ਨੂੰ ਜਿਹੜਾ ਬੇਰਹਿਮੀ ਦੇ ਨਾਲ ਉੱਥੋਂ ਦੇ ਕੁਝ ਲੋਕਾਂ ਵੱਲੋਂ ਕੁੱਟਿਆ ਗਿਆ ਸੀ, ਉਹਨਾਂ ਦੇ ਨਾਂ ਤੇ ਜਿਹੜਾ ਕੋਈ ਕਾਰਵਾਈ ਕੀਤੀ ਆ। ਤੇ ਅਸੀਂ ਗੁਰੂ ਨਾਨਕ ਹਸਪੀਟਲ ਦੇ ਵਿੱਚ ਵੇਖਿਆ ਕਿ ਇੱਥੇ ਸਾਨੂੰ ਵੇਖਣ ਨੂੰ ਕੀ ਲਾਪਰਵਾਹੀ ਮਿਲੀ ਆ ਕਿ 4 ਦਿਨ ਇਹ ਬੱਚੇ ਜਿਹੜੇ ਆ ਕਦੀ ਲੋਪੋਕੀ ਹਸਪੀਟਲ ਦੇ ਵਿੱਚ ਰੁਲਦੇ ਫਿਰਦੇ ਸੀ, ਕਦੀ ਗੁਰੂ ਨਾਨਕ ਹਸਪੀਟਲ ਦੇ ਵਿੱਚ ਰੁਲਦੇ ਫਿਰਦੇ ਸੀ। ਪਰ ਇਹਨਾਂ ਨੇ ਅਜੇ ਤੱਕ ਆਪਾਂ ਵੇਖਿਆ ਵਾ ਕਿ ਗੁਰੂ ਨਾਨਕ ਹਸਪੀਟਲ ਵਾਲਿਆਂ ਵੀ ਜਿਹੜਾ ਵਾ ਸਹੀ ਤਰੀਕੇ ਨਾਲ ਉਹਨਾਂ ਦੀ ਕੇਅਰ ਨਹੀਂ ਕੀਤੀ ਆ। ਉਹਦਾ ਨਤੀਜਾ ਜਿਹੜਾ ਡਾਕਟਰਾਂ ਦਾ ਵਾ, ਕਿਉਂਕਿ ਜਿੱਦਣ 24 ਤਰੀਕ ਨੂੰ ਆਏ ਆ, ਉਸ ਦਿਨ ਇਹਨਾਂ ਰਾਤ ਕੀ ਕੀਤਾ ਕਿ ਇਹਨਾਂ ਨੂੰ ਬੈੱਡ ਨਹੀਂ ਦਿੱਤੇ ਗਏ। ਇਹਨਾਂ ਦੀ ਲਾਪਰਵਾਹੀ ਦੇ ਨਾਲ ਜਿਹੜਾ ਬੱਚਿਆਂ ਨੂੰ ਜਿਹੜਾ ਵਾ ਥੱਲੇ ਜ਼ਮੀਨ ਦੇ ਉੱਤੇ ਰੱਖਿਆ ਗਿਆ ਖੁੱਲੀ ਜਗ੍ਹਾ ਦੇ ਵਿੱਚ। ਪਰ ਜੇ ਉਹ ਦਿਨ ਦਾ ਸਹੀ ਤਰੀਕੇ ਨਾਲ ਇਲਾਜ ਕੀਤਾ ਹੁੰਦਾ ਤੇ ਪਰ ਅੱਜ ਆ ਜਿਹੜੇ ਦਿਨ ਸੀ ਉਹ ਪਰਿਵਾਰ ਨੂੰ ਉਹ ਨਹੀਂ ਵੇਖਣੇ ਪੈਣੇ, ਕਿਉਂਕਿ ਜਿੰਨੀ ਵੀ ਡਾਕਟਰਾਂ ਦੀ ਲਾਪਰਵਾਹੀ ਆ, ਉਹ ਦਿਨ ਵੀ ਸਾਡੇ ਸਮਾਜ ਵਾਲੇ ਬੰਦਿਆਂ ਨੂੰ, ਸਾਡੇ ਸੋਨੂ ਨਾਲ ਕੜਿਆਲ ਤੋਂ ਸੋਨੂ ਪ੍ਰਧਾਨ ਨੇ, ਉਹਨਾਂ ਨੇ ਧਰਨਾ ਲਾ ਕੇ ਜਿਹੜਾ ਵਾ ਇਹਨਾਂ ਨੂੰ ਦਾਖਲ ਕਰਵਾਇਆ। ਉਹ ਤੋਂ ਬਾਅਦ ਕੀ ਕਿ ਉਹ ਧਰਨੇ ਦੀ ਖੌਰ ਕਰਕੇ ਆ ਜਿਹੜਾ ਅੱਜ ਬੱਚਾ ਮਰਿਆ ਵਾ, ਇਹਦਾ ਜਰਾ ਜਿਹੜਾ ਵੀ ਜਿੰਨਾ ਵੀ ਦੋਸ਼ ਆ, ਇਹ ਡਾਕਟਰ ਇਹਦੇ ਜ਼ਿੰਮੇਵਾਰ ਹੋਣਗੇ। ਜੇ ਆਉਣ ਵਾਲੇ ਸਮੇਂ ਵਿੱਚ ਜੇ ਡਾਕਟਰ ਧਮਕੀਆਂ ਦਿੰਦੇ ਨੇ ਕਿ ਤੁਸੀਂ ਧਰਨੇ ਲਾਉਂਦੇ ਤੇ ਸਾਡਾ ਸਮਾਜ ਧਰਨੇ ਲਾਉਣੇ।
ਸੋਨੂੰ ਕੜਿਆਲ ਜੀ ਜਿਹੜੇ ਪ੍ਰਧਾਨ ਆ ਵਾਲਮੀਕ ਸਮਾਜ ਵੱਲੋਂ, ਉਹਨਾਂ ਦਾ ਕਹਿਣਾ ਕਿ ਡਾਕਟਰ ਸਾਹਿਬ ਨੇ ਮੌਕੇ ਤੇ ਕਹਿ ਦਿੱਤਾ ਸੀ ਕਿ ਜਿਹੜਾ ਤੁਸੀਂ ਧਰਨਾ ਲਾ ਕੇ ਇਹਨਾਂ ਨੂੰ ਐਡਮਿਟ ਤੇ ਕਰਵਾ ਲਿਆ, ਪਰ ਇਹਦਾ ਨਤੀਜਾ ਤੁਹਾਨੂੰ ਭੁਗਤਣਾ ਪਵੇਗਾ। ਕੀ ਇਹ ਸੱਚ ਹੈ?
ਬਿਲਕੁਲ ਜੀ, ਬਿਲਕੁਲ। ਡਾਕਟਰਾਂ ਦੀ ਜਿਹੜੀ ਇਹ ਲਾਪਰਵਾਹੀ ਵੇਖਣ ਨੂੰ ਮਿਲ ਪਈ ਤੇ ਜੋ ਉਹਨਾਂ ਕਿਹਾ ਉਹ ਕਰਕੇ ਵਿਖਾ ਦਿੱਤਾ ਵਾ ਕਿ ਉਹ ਚੀਜ਼ ਦੇ ਨਾਲ ਰੰਜਿਸ਼ ਲੱਗਣ ਦੇ ਨਾਲ ਜਿਹੜਾ ਵਾ ਇਹ ਬੱਚੇ ਦੀ ਉਹਨਾਂ ਦੀ ਗਲਤੀ ਦੇ ਨਾਲ ਮੌਤ ਹੋਈ ਆ। ਜੇ ਇਹ ਕੰਮ ਕਰਨ ਤੇ ਲੋਕਾਂ ਨੂੰ ਇੱਥੇ ਲੋੜ ਕੀ ਆ ਇਹ ਤੇ ਧਰਨੇ ਲਾਉਣ ਦੀ, ਜੇ ਸਹੀ ਤਰੀਕੇ ਨਾਲ ਗਾਈਡ ਕਰਨ, ਕਿਉਂਕਿ ਇਹ ਡਾਕਟਰ ਪੜ੍ਹੇ ਲਿਖੇ ਜ਼ਿਆਦੇ ਨੇ, ਕਿਉਂਕਿ ਜੋ ਲੋਕ ਇੱਥੇ ਆਉਂਦੇ ਤੇ ਕੁਝ ਅਨਪੜ੍ਹ ਹੈਗੇ ਨੇ ਵਿਚਾਰੇ ਜਿਹੜੇ ਘੱਟ ਪੜ੍ਹੇ ਲਿਖੇ ਨੇ ਤੇ ਗਾਰਲੇ ਪਾਸੋਂ ਹਿੰਦੀ 'ਚ ਗੱਲ ਕਰਦੇ ਆ, ਉਹਨਾਂ ਲੋਕਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਬੋਲਦੇ ਕੀ ਆ। ਅਸਲ ਸਿੱਧੇ ਰਸਤੇ ਪਾਉਣ ਦੀ ਬਜਾਏ ਇਹਨਾਂ ਦਾ ਕੋਈ ਨਾ ਕੋਈ ਰਸਤਾ ਵੱਖਰਾ ਬਣਾ ਦਿੰਦੇ ਤੇ ਸਾਡਾ ਡਾਕਟਰ ਇੱਥੇ ਇਲਾਜ ਨਹੀਂ ਬਣਦਾ, ਕਦੀ ਉੱਥੇ ਨਹੀਂ ਬਣਦਾ। ਔਰ ਜੋ ਵੀ ਹੈ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਜੇ ਵੀ ਡੈਡ ਹੋਇਆ ਵਾ, ਡਾਕਟਰਾਂ ਦੀ ਲਾਪਰਵਾਹੀ ਕਹੀ ਜਾਏਗੀ।
ਦਾਖਲ ਨਹੀਂ ਕੀਤਾ ਗਿਆ ਇੱਥੇ। ਬੜੇ ਜ਼ੋਰ ਨਾਲ ਧਰਨਾ ਲਾਇਆ, ਫਿਰ ਦਾਖਲ ਕੀਤਾ ਗਿਆ। ਛੇਤੀ ਦਾਖਲ ਨਹੀਂ ਸਾਨੂੰ ਕਰਦੇ। ਰਾਤ ਦਾ 2:30, 2:30, 2 ਦਾ ਟਾਈਮ ਸੀ।
ਧਰਨਾ ਲਗਾ ਕੇ ਐਡਮਿਟ ਕੀਤਾ ਗਿਆ।
ਹਾਂਜੀ ਮੈਮ।
ਉਸ ਤੋਂ ਬਾਅਦ ਕੀ ਕਿਹਾ ਡਾਕਟਰਾਂ ਨੇ ਤੁਹਾਨੂੰ ਜਦੋਂ ਤੁਹਾਨੂੰ ਐਡਮਿਟ ਕਰ ਲਿਆ ਹਸਪਤਾਲ?
ਜੀ, ਡਾਕਟਰਾਂ ਨੇ ਕਿਹਾ ਸੀ ਕਿ ਇਹਨਾਂ ਦੇ ਛੇਤੀ ਇਲਾਜ ਨਹੀਂ ਕਰਨਾ ਇਹਨਾਂ ਦਾ। ਹਾਂਜੀ।
ਤੇ ਡਾਕਟਰ ਨੇ ਖੁਦ ਕੀ ਗੱਲ ਤੁਹਾਡਾ ਇਲਾਜ ਤੇ ਹੋਣਾ ਨਹੀਂ ਦਾਖਲ।
ਹਾਂਜੀ।
ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜੋ ਸਾਨੂੰ ਸੰਜੋਗ ਆਉਣ ਡਿਆ ਵਾ, ਕਿਉਂਕਿ ਬੱਚਾ ਇਹ ਵੇਲੇ ਬਿਆਨ ਦੇਣ ਦੇ ਹਾਲਾਤ ਦੇ ਵਿੱਚ ਹੈ ਨਹੀਂ ਆ, ਔਰ ਕਿਉਂਕਿ ਇੱਕ ਨੂੰ ਦੁੱਖ ਇਸ ਚੀਜ਼ ਦਾ ਕਿ 24 ਤਰੀਕ ਦਾ ਆਤਿਕਾ ਜਿਹੜਾ ਬੱਚੇ ਦੀ ਟ੍ਰੀਟਮੈਂਟ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਔਰ ਇਹਨਾਂ ਨੂੰ ਕਦੀ ਗੁੰਮਰਾਹ ਹੀ ਕੀਤਾ ਗਿਆ ਕਿ ਕਦੀ ਲੋਪੋਕੇ ਹਸਪੀਟਲ, ਕਦੀ ਇਹਨਾਂ ਨੂੰ ਗੁਰੂ ਨਾਨਕ ਹਸਪੀਟਲ। ਜੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਵੀ ਜਿਹੜਾ ਵਾ ਇਹਨਾਂ ਨੂੰ ਜਿਹੜਾ ਇਲਾਜ ਆ ਨਹੀਂ ਮਿਲਿਆ। ਔਰ ਅੱਜ ਉਹ ਬੜੀ ਇੱਕ ਦੁੱਖ ਨਾਲ ਗੱਲ ਕਹਿਣੀ ਜਾ ਰਹੀ ਹੈ ਕਿ ਜਿਸ ਡਾਕਟਰਾਂ ਤੇ ਰੱਬ ਤੋਂ ਵੱਧ ਵਿਸ਼ਵਾਸ ਰੱਖ ਕੇ ਲੋਕ ਇੱਥੇ ਆਉਂਦੇ ਨੇ, ਪਰ ਇੱਥੇ ਡਾਕਟਰਾਂ ਦੀ ਜਿਹੜੀ ਲਾਪਰਵਾਹੀ ਵੇਖਣ ਨੂੰ ਮਿਲੀ, ਇਦਾਂ ਦੇ ਜਿਹੜੇ ਸਥਾਨ ਆ, ਹਵਾਨ ਆ, ਉਹ ਵੀ ਨਹੀਂ ਕਰਦੇ। ਇਹਨਾਂ ਨੂੰ ਰਾਖਸ਼ ਅਸੀਂ ਡਾਕਟਰਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਮਾਂ ਦਾ ਅੱਜ ਪੁੱਤ ਮਰ ਗਿਆ ਵਾ, ਚਾਹੇ ਉਹ ਪਰਿਵਾਰ ਜਾਣਦਾ ਵਾ ਤੇ ਚਾਹੇ ਉਹ ਅੱਜ ਭੈਣ ਜਾਣਦੀ ਕਿ ਜਿਹਦਾ ਭਰਾ ਗਿਆ ਵਾ, ਉਹ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਜਿਹੜਾ ਵਾ ਉਹ ਬੱਚੇ ਦੀ ਡੈਥ ਹੋਈ ਆ। ਕਿਉਂਕਿ ਜੀ 12 ਦਿਨ ਬਾਅਦ ਜਿਹੜੀ ਡੈਥ ਹੋਣ ਦਾ ਕਾਰਨ ਇਹੀ ਆ, ਕਿਉਂਕਿ ਉਹ ਬੱਚਾ ਚਾਹੇ ਮੌਕੇ ਤੇ ਖਤਮ ਹੋ ਜਾਂਦਾ ਤੇ ਫਿਰ ਤੁਹਾਨੂੰ ਪਤਾ ਹੁੰਦਾ ਵੀ ਝਗੜੇ ਦੀ, ਪਰ ਇਹ ਜਿੰਨਾ ਸਾਨੂੰ ਵੇਖਣ ਨੂੰ ਮਿਲਿਆ ਵਾ ਡਾਕਟਰਾਂ ਦੀ ਲਾਪਰਵਾਹੀ ਆ। ਇਹਨਾਂ ਚੌਂ ਵਿੱਚੋਂ ਇੱਕ ਦੀ ਜਿਹੜੀ ਡੈਥ ਹੋ ਚੁੱਕੀ ਆ। ਇਹ ਜਰਾ ਤੋਂ ਜਰਾ ਜੋ ਵੀ ਹੈ ਗੁਰੂ ਨਾਨਕ ਹਸਪੀਟਲ ਦੇ ਡਾਕਟਰ ਜਿਹੜੇ ਆ ਉਹ ਇਸ ਚੀਜ਼ ਦੇ ਜ਼ਿੰਮੇਵਾਰ ਆ ਸਾਰੇ। ਔਰ ਇੱਕ ਭੈਣ ਸਾਨੂੰ ਉੱਥੇ ਡਾਕਟਰ, ਉਹਦਾ ਮੈਂ ਨਾਂ ਤੇ ਨਹੀਂ ਜਾਣਦਾ ਕਿ ਉਹਦੇ ਕੀ ਆ, ਪਰ ਉਹਦੀ ਬੋਲੀ ਜਿਹੜੀ ਅੱਜ ਵੀ ਉਹਨੂੰ ਦੁੱਖ ਇਸ ਚੀਜ਼ ਦਾ ਨਹੀਂ ਵੀ ਕਿਸੇ ਦਾ ਬੱਚਾ ਚਲੇ ਗਿਆ ਵਾ। ਮੈਂ ਕਹਿਣਾ ਚਾਹੁੰਦਾ ਇਹਨਾਂ ਡਾਕਟਰਾਂ ਨੂੰ ਕਿ ਇਸ ਜਗ੍ਹਾ ਕਿਤੇ ਜੇ ਜਿਸ ਜਗ੍ਹਾ ਤੇ ਇਹ ਪਏ, ਇਸ ਜਗ੍ਹਾ ਤੇ ਤੁਹਾਡਾ ਬੱਚਾ ਪਿਆ ਹੋਵੇ ਨਾ, ਤੇ ਤੁਹਾਨੂੰ ਫੇਰ ਪਤਾ ਲੱਗਾ ਹੋਵੇ ਵੀ ਬੱਚੇ ਦਾ ਦੁੱਖ ਕੀ ਆ। ਪਰ ਉਹਨਾਂ ਨੂੰ ਇਹ ਚੀਜ਼ਾਂ ਦੀਆਂ ਰੱਦੀ ਵੀ ਨਹੀਂ ਆ, ਸਿਰਫ ਆਪਣੀ ਨੌਕਰੀ ਆ ਤੇ ਸਿਰਫ ਪੈਸਾ ਵਾ ਤੇ ਆਪਣਾ ਟਾਈਮ ਵੇਖਣਾ ਵੀ ਮੈਂ ਕਿਹੜੇ ਵੇਲੇ ਘਰ ਜਾਣਾ ਵਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਬੱਚਿਆਂ ਦਾ ਹਾਲ ਹੋ ਰਿਹਾ ਵਾ, ਇੱਥੇ ਗਰੀਬ ਜਨਤਾ ਦੇ ਨਾਲ ਇਹ ਕਰ ਰਹੇ ਆ। ਹੁਣ ਮੈਂ ਸਰਕਾਰਾਂ ਨੂੰ ਇਹ ਗੱਲ ਅਪੀਲ ਕਰਨੀ ਚਾਹੁੰਦਾ ਵਾਂ ਕਿ ਇਸ ਗੁਰੂ ਨਾਨਕ ਹਸਪੀਟਲ ਜਿਹੜਾ ਵਾ ਧਿਆਨ ਦਿੱਤਾ ਜਾਵੇ। ਇੱਥੋਂ ਦੇ ਡਾਕਟਰ ਜਿਹੜੇ ਆ ਬਹੁਤ ਹੀ ਲਾਪਰਵਾਹੀ ਕਰਦੇ ਆ ਔਰ ਗਰੀਬ ਜਨਤਾ ਦੇ ਨਾਲ ਧੱਕਾ ਕਰਦੇ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗੁਰਪਾਲ ਸਿੰਘ।
ਪਿੰਡ?
ਪਿੰਡ ਮੇਰਾ ਚੱਕ ਡੋਗਰਾਂ ਜੀ।
ਕੀ ਮਸਲਾ ਤੁਹਾਡਾ?
ਹਾਂਜੀ, ਇਹ ਝਗੜਾ ਹੋਇਆ ਜੀ।
ਕਿਹੜੇ ਪਿੰਡ ਦੇ ਵਿੱਚ ਝਗੜਾ ਹੋਇਆ?
ਇਹ ਜੀ ਇਹ ਹਸ਼ਨਪੁਰੇ ਹੋਇਆ ਜੀ ਉਹ।
ਕਿੰਨੀ ਤਰੀਕ ਦੇ?
24 ਤਰੀਕ ਨੂੰ ਹੋਇਆ ਜੀ।
ਹੁਣ ਤੁਸੀਂ ਕੀ ਪ੍ਰੋਬਲਮ ਤੁਹਾਨੂੰ?
ਮੈਡਮ ਜੀ, ਗੱਲ ਇਹ ਹੈ ਕਿ ਸਾਨੂੰ ਸਾਡੇ ਬੰਦੇ ਦਾ ਕੋਈ ਸਹੀ ਤਰੀਕੇ ਨਾਲ ਇਲਾਜ ਹੀ ਨਹੀਂ ਹੋਇਆ ਜੀ। ਆਪਾਂ ਇੱਥੇ ਚੁਗਾਵੇਂ ਗਏ, ਚਲੋ ਕੋਈ ਗਏ, ਉੱਥੋਂ ਨੂੰ ਰੈਫਰ ਕੀਤਾ ਗਿਆ ਗਾਂਹ ਗੁਰੂ ਨਾਨਕ ਹਸਪੀਟਲ 25 ਤਰੀਕ ਨੂੰ।
ਕਿੰਨੀ ਤਰੀਕ ਦੇ? 25 ਤਰੀਕ ਨੂੰ ਤੁਸੀਂ ਜਿਹੜਾ ਲੋਪੋਕੇ ਹਸਪੀਟਲ ਐਡਮਿਟ ਹੋਏ, ਉਹਨਾਂ ਨੇ ਰੈਫਰ ਕਰ
ਹਾਂ, ਐਡਮਿਟ ਹੋਇਆ, ਹਾਂਜੀ। ਉਹਨਾਂ ਰੈਫਰ ਕਰਤਾ, ਕਹਿੰਦੇ ਗੁਰੂ ਨਾਨਕ ਹਸਪੀਟਲ ਲੈ ਜਾਓ।
ਅੱਛਾ।
ਉੱਥੇ ਗਏ ਤਾਂ ਉੱਥੇ ਉਹਨਾਂ ਕੋਲ 2-3 ਦਿਨ ਇਸ ਤਰ੍ਹਾਂ ਹੀ ਰੱਖਿਆ। ਮੁੜ ਕੇ ਉਹ ਕਹਿੰਦੇ ਕਿ ਤੁਸੀਂ ਉੱਥੇ ਜਾਓ, ਤੁਹਾਡਾ ਕਾਰਵਾਈ ਉੱਥੋਂ ਹੋਏਗੀ ਲੋਪੋਕੇ ਤੋਂ। ਉੱਥੋਂ ਆਏ ਆ, ਉਹ ਵੀ ਇਸ ਤਰ੍ਹਾਂ ਹੀ ਕਰਾ ਕਰੂ ਕੇ ਮਸਾਂ ਹੀ ਐਕਸਰੇ ਕਰਾਏ। ਮੁੜ ਕੇ ਸਹੀ ਤਰੀਕੇ ਨਾਲ ਕੋਈ ਗੱਲ ਕੀ ਇਲਾਜ ਹੋਇਆ ਹੀ ਨਹੀਂ ਕਿਤੇ।
ਕੀ ਮੁੰਡੇ ਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਜੀ।
ਤੁਹਾਡਾ ਕੀ ਕਹਿਣਾ ਕਿ ਡਾਕਟਰਾਂ ਨੇ ਜਿਹੜਾ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ ਤੇ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਮੁੰਡੇ ਦੀ ਡੈਥ ਹੋ ਗਈ?
ਨਹੀਂ ਨਹੀਂ ਨਹੀਂ। ਹਾਂ, ਹਾਂਜੀ ਹਾਂਜੀ।
ਕਿੰਨੀ ਤਰੀਕ ਤੇ ਡੈਥ ਹੋਈ ਮੁੰਡੇ ਦੀ?
ਕੱਲ੍ਹ ਹੋਈ ਹੈ ਮੈਡਮ।
ਕੱਲ੍ਹ 3 ਤਰੀਕ?
3 ਤਰੀਕ ਨੂੰ, ਹਾਂਜੀ।
ਨੌਵਾਂ ਮਹੀਨਾ?
ਹਾਂਜੀ, 9 ਜਾਂ 3।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਹੀ ਮੰਗਦੇ ਹਾਂ ਜੀ ਸਰਕਾਰ ਕੋਲ ਕਿ ਸਾਨੂੰ ਇਨਸਾਫ ਚਾਹੀਦਾ। ਅਸੀਂ ਤਾਂ ਗਰੀਬ ਬੰਦੇ ਹਾਂ ਜੀ।
ਕੀ ਨਾਮ ਹੈ?
ਹਾਂਜੀ, ਸੁਖਦੇਵ ਸਿੰਘ।
ਕੀ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਧਰਨਾ ਲਾ ਕੇ ਤੇ ਮੈਡਮ ਜੀ ਮੁੰਡੇ ਦਾਖਲ ਕਰਵਾਏ ਸੀ ਤੇ ਡਾਕਟਰਾਂ ਨੇ ਸਾਨੂੰ ਕਿਹਾ ਵਾ ਤੁਹਾਨੂੰ ਜਿਹੜਾ ਤੁਸੀਂ ਧਰਨਾ ਲਾਇਆ ਵਾ ਇਹਦਾ ਤੁਹਾਨੂੰ ਅੰਦਾਜ਼ਾ ਭੁਗਤਣਾ ਪੈਣਾ ਵਾ। ਹਾਂਜੀ ਹਾਂਜੀ।
ਤੁਹਾਡਾ ਕੀ ਕਹਿਣਾ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਹੀ ਜਿਹੜਾ ਵਾ ਹਾਦਸਾ ਹੋਇਆ ਤੁਹਾਡੇ ਨਾਲ?
ਹਾਂਜੀ ਮੈਡਮ ਜੀ ਹਾਂਜੀ ਹਾਂਜੀ, ਸਾਨੂੰ ਮੈਡਮ ਜੀ ਇਨਸਾਫ ਚਾਹੀਦਾ, ਸਰਕਾਰ ਅੱਗੇ ਆਹੀ ਬੇਨਤੀ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਸਰਵਨ ਸਿੰਘ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਇੱਥੇ ਇੱਕ ਬੜੀ ਹੀ ਦੁਖਦਾਈ ਗੱਲ ਆ ਕਿ ਮੇਰੇ ਕੋਲ ਜੋ ਪਰਿਵਾਰ ਮੇਰੇ ਕੋਲ ਪਹੁੰਚੇ ਨੇ, ਇਹਨਾਂ ਦਾ ਕੁਝ ਦਿਨ ਪਹਿਲਾਂ ਜਿਹੜਾ ਵਾ 24 ਤਰੀਕ ਨੂੰ ਝਗੜਾ ਹੋਇਆ ਵਾ ਰਾਤ, ਔਰ ਇਹ ਜਿਹੜੇ ਆਪਣੇ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਇਹ ਇੱਥੋਂ ਲੈ ਕੇ ਲੋਪੋਕੇ ਹਸਪੀਟਲ ਗਏ ਰਾਤ। ਉਹਨਾਂ ਵੀ ਸਹੀ ਤਰੀਕੇ ਨਾਲ ਇਹਨਾਂ ਨੂੰ ਰੈਫਰ ਨਹੀਂ ਕੀਤਾ, ਉੱਥੋਂ ਹੀ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ। ਗੁਰੂ ਨਾਨਕ ਹਸਪੀਟਲ ਵੀ ਇਹਨਾਂ ਨੇ ਜਿਹੜਾ ਵਾ 24 ਦੀ ਰਾਤ ਨੂੰ ਜਿਹੜਾ ਵਾ 25 ਤਰੀਕ ਦੀ ਜਿਹੜਾ ਵਾ ਉਹਨਾਂ ਦਾ ਇਲਾਜ ਜਿਹੜਾ ਸਹੀ ਤਰੀਕੇ ਨਾਲ ਡਾਕਟਰਾਂ ਨੇ ਇਹਨਾਂ ਦੇ ਦੱਸਣ ਅਨੁਸਾਰ ਆ ਕਿ ਉਹ ਬੱਚਿਆਂ ਦਾ ਨਹੀਂ ਕੀਤਾ। ਉਹਨਾਂ ਬੱਚਿਆਂ ਨੂੰ ਜਦੋਂ 2 ਦਿਨ ਗੁਰੂ ਨਾਨਕ ਹਸਪੀਟਲ ਇਹਨਾਂ ਨੇ ਕਿਤੇ ਰੌਲਾ ਰੱਪਾ ਪਾ ਕੇ ਧਰਨਾ ਲਾ ਕੇ ਜਦੋਂ ਬੱਚਿਆਂ ਨੂੰ ਦਾਖਲ ਕਰਵਾਇਆ ਵਾ, ਉਹਨਾਂ 2 ਦਿਨ ਉਹਨਾਂ ਬੱਚਿਆਂ ਨੂੰ ਰੁਲਣ ਵਾਸਤੇ ਛੱਡ ਦਿੱਤਾ ਡਾਕਟਰਾਂ ਨੇ। ਉਸ ਤੋਂ ਬਾਅਦ ਇਹਨਾਂ ਨੂੰ ਫੇਰ ਲੋਪੋਕੇ ਹਸਪੀਟਲ ਭੇਜ ਦਿੱਤਾ ਵੀ ਤੁਸੀਂ ਉੱਥੋਂ ਐਕਸਰੇ ਲਵਾ ਕੇ ਆਓ ਤੇ ਉੱਥੋਂ ਆਪਣਾ ਜਿਹੜਾ ਵਾ ਇੱਕ ਪਰਚਾ ਕਟਾ ਕੇ ਆਓ। 2 ਦਿਨ ਦੇ ਵਿੱਚ, 3 ਦੇ ਵਿੱਚ, 4 ਦਿਨਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਜਿਹੜਾ ਇਦਾਂ ਰੋਲਦੇ ਰਹੇ ਕਿ ਜਿੱਦਾਂ ਇੱਕ ਪੈਲੀ ਵਿੱਚ ਪਿਆ ਲਿਫਾਫਾ ਕਦੀ ਉਹਨੂੰ ਪੈਰਾਂ ਨਾਲ ਰੇੜ ਲਈਦਾ ਤੇ ਕਦੀ ਉਹਨੂੰ ਰੇੜ ਲਈਦਾ ਵਾ। ਉਹਦੇ ਵਿੱਚ ਹੁਣ ਜਦੋਂ ਰਾਜਵੀਰ ਸਿੰਘ ਦੀ ਇੱਕ ਦੀ ਜਿਹੜੀ ਮੌਤ ਹੋ ਗਈ ਆ, ਉਹ ਤਿੰਨਾਂ ਬੱਚਿਆਂ ਦਾ ਜਿਹੜਾ ਅਜੇ ਵੀ ਜਿਹੜਾ ਇਲਾਜ ਚੱਲ ਰਿਹਾ ਗੁਰੂ ਨਾਨਕ ਹਸਪੀਟਲ ਦੇ ਵਿੱਚ। ਇਹਨਾਂ ਦਾ ਦੋਸ਼ ਆ ਪਰਿਵਾਰਾਂ ਦਾ ਕਿ ਸਾਨੂੰ ਜਿਹੜਾ ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿਹੜਾ ਵਾ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ ਗਿਆ। ਉਹ ਰਾਜਵੀਰ ਦੀ ਮੌਤ ਦਾ ਕਾਰਨ ਜਿਹੜਾ ਵਾ ਗੁਰੂ ਨਾਨਕ ਹਸਪੀਟਲ ਦੇ ਜਿਹੜੇ ਡਾਕਟਰ ਆ, ਤੇ ਉਹ ਹੀ ਸਿਰਫ ਜਿੰਨੇ ਉੱਥੋਂ ਦੇ ਡਾਕਟਰ ਆ ਉਹ ਸਾਰੇ ਦੋਸ਼ੀ ਆ। ਔਰ ਇਹਨਾਂ ਨੇ ਕੱਲ ਜਦੋਂ ਉਹ ਗੱਲ ਕੀਤੀ ਆ ਤੇ ਡਾਕਟਰਾਂ ਨੇ ਇਹਨਾਂ ਨੂੰ ਦਾਬੇ ਧਾਸੇ ਵੀ ਕਿਤੇ ਮਾਰੇ ਆ ਕਿ ਤੁਸੀਂ ਧਰਨੇ ਲਾ ਕੇ ਜਿਹੜੇ ਬੰਦੇ ਦਾਖਲ ਕਰਵਾਏ, ਅਸੀਂ ਸਹੀ ਤਰੀਕੇ ਨਾਲ ਇਲਾਜ ਜਿਹੜਾ ਨਹੀਂ ਕਰਨਾ। ਔਰ ਉਸ ਵਾਸਤੇ ਇਹਨਾਂ ਨੇ ਅੱਜ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਜਿਹੜੀ ਆ ਇਹਨਾਂ ਮਦਦ ਮੰਗੀ ਆ। ਔਰ ਸਾਡਾ ਵਾਲਮੀਕ ਭਾਈਚਾਰਾ ਜਿਹੜਾ ਵਾ ਉਹ ਸਾਰਾ ਇਹਨਾਂ ਦੇ ਨਾਲ ਆ ਤੇ ਇਸ ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟੇਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਪ੍ਰਧਾਨ ਜੀ, ਇਹਨਾਂ ਦਾ ਕਹਿਣਾ ਹੈ ਕਿ ਉੱਥੇ ਇੱਕ ਮੈਡਮ ਆ ਤੇ ਜੋ ਡਾਕਟਰਾਂ ਵੱਲੋਂ ਜਿਹੜਾ ਵਾ ਉਹਨੂੰ ਲੜਕੇ ਨੂੰ ਬਲੱਡ ਚੜਾਇਆ ਗਿਆ ਸੀ, ਉਹ ਬਹੁਤ ਹੀ ਜਲਦਬਾਜ਼ੀ ਦੇ ਵਿੱਚ ਬਲੱਡ ਚੜਾਇਆ ਗਿਆ ਵਾ, ਜਿਹਦੇ ਕਾਰਨ ਮੁੰਡੇ ਦੀ ਮੌਤ ਹੋ ਗਈ ਹੈ।
ਬਿਲਕੁਲ ਜੀ, ਇਹ ਗੱਲ ਸੱਚ ਆ। ਸਾਡੇ ਕੋਲ 4 ਦਿਨ ਪਹਿਲਾਂ ਦੀ ਉਹਨਾਂ ਦੀ ਵੀਡੀਓ ਮੁੰਡੇ ਦੀ ਸਾਡੇ ਕੋਲ ਆ। ਉਹਦੇ ਨਾਲ ਉਹ ਮੁੰਡੇ ਦੀ ਸਿਹਤ ਵੇਖੀ ਜਾਵੇ ਤੇ ਬਹੁਤ ਹੀ ਵਧੀਆ ਸਿਹਤ ਸੀ, ਪਰ ਉਹ ਲੱਗਦਾ ਨਹੀਂ ਵੀ ਉਹਦੀ ਡੈਥ ਹੋ ਸਕਦੀ ਆ। ਪਰ ਕੱਲ ਜਦੋਂ ਅਸੀਂ ਡੈਥ ਹੋਈ ਉਹਦੀ ਵੇਖੀ ਆ, ਉਹਦੇ ਸਰੀਰ ਨੂੰ ਨੀਲੇ ਪੈਣ ਦਾ ਜਿਹੜਾ ਕਾਰਨ ਸੀ ਉਹ ਡਾਕਟਰਾਂ ਦੀ ਲਾਪਰਵਾਹੀ ਸੀ। ਬਿਲਕੁਲ ਇਹ ਪਰਿਵਾਰ ਸੱਚਾ ਵਾ ਜੀ, ਇਹਨਾਂ ਦੇ ਪਰਿਵਾਰ ਨੇ ਉਹ ਬੱਚੇ ਨਾਲ ਧੱਕਾ ਰਾਜਵੀਰ ਸਿੰਘ ਨਾਲ ਹੋਇਆ ਵਾ ਤੇ ਗੁਰੂ ਨਾਨਕ ਹਸਪੀਟਲ ਦੇ ਡਾਕਟਰਾਂ ਨੇ ਕੀਤਾ ਵਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਔਰ ਸਰਕਾਰ ਗਾੜੀ ਇਹ ਅਪੀਲ ਕਰਦੇ ਆ ਕਿ ਜਿਹੜਾ ਇਹਨਾਂ ਦਾ ਪਰਿਵਾਰ ਆ ਉਹਦਾ ਪਿੱਛੇ ਧਿਆਨ ਰੱਖਿਆ ਜਾਵੇ, ਉਹ ਕੋਈ ਸਰਦਾ ਬਣਦਾ ਇਹ ਪਰਿਵਾਰ ਨੂੰ ਦਿੱਤਾ ਜਾਵੇ, ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।